ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਡਾਇਓਸਿਸ ਆਫ ਅੰਮ੍ਰਿਤਸਰ, ਚਰਚ ਆਫ਼ ਨੌਰਥ ਇੰਡੀਆ ਦੇ ਬੈਨਰ ਹੇਠ ਪਹਿਲਗਾਮ ਕਤਲੇਆਮ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਅਤੇ ਉਹਨਾਂ ਦੇ ਪਰਿਵਾਰਾਂ ਨਾਲ ਏਕਤਾ ਪ੍ਰਗਟ ਕਰਨ ਦਾ ਰਾਈਟ ਰੈਵਰੈਂਡ ਮਨੋਜ ਚਰਨ ਦੀ ਅਗਵਾਈ ਹੇਠ ਇੱਕ ਕੈਂਡਲ ਮਾਰਚ ਦਾ ਆਯੋਜਨ ਕੀਤਾ ਗਿਆ। ਸੇਂਟ ਪੌਲ ਚਰਚ, ਕੋਰਟ ਰੋਡ ਤੋਂ ਸ਼ੁਰੂ ਹੋ ਕੇ ਇਹ ਕੈਂਡਲ ਮਾਰਚ ਸ਼ਹਿਰ ਦੀਆਂ ਮੁੱਖ ਸੜਕਾਂ ਵਿੱਚੋਂ ਲੰਘਿਆ ਅਤੇ ਸ਼ਾਂਤੀ ਅਤੇ ਏਕਤਾ ਦਾ ਇੱਕ ਸ਼ਕਤੀਸ਼ਾਲੀ ਸੰਦੇਸ਼ ਫੈਲਾਇਆ। ਇਸ ਮੌਕੇ ਸਟੀਫਨ ਮਸੀਹ, ਸ਼ਕਤੀ ਮਲ ਸਮੇਤ ਮਸੀਹ ਭਾਈਚਾਰੇ ਦੇ ਲੋਕ ਮੌਜੂਦ ਸਨ।
जिन शांति से आप उन्हें भरें और प्रभु, हम आपकी ओर देखते हैं कि उन्हें न्याय मिल। हमारी प्रार्थना है हमारी सरकार के लिए।
आज जो शांति मार्च के रूप में कैंडल लाइट मार्च है ये, और ये विशेष करके हम स्मरण करते हैं हमारे उन तमाम प्रियों को जिन्होंने पहलगाम के आतंकवादी अटैक में अपने प्रियों को खोया है। हम उनके साथ खड़े हैं, हम अपने देश के साथ खड़े हैं और कठोर और कड़े शब्दों में हम उस कृत्य की निंदा करते हैं, घोर निंदा करते हैं। और पूरा Amritsar डायसिस का मसीह भाई बहन, चर्च ऑफ नॉर्थ इंडिया के सारे क्रिश्चियन समाज के लोग सरकार के साथ हैं, हमारे उन शोकित शोक संतप्त परिवारों के साथ हैं।
ਆਪਣੇ ਮਾਨਯੋਗ ਬਿਸ਼ਪ ਮਨੋਜ ਚਰਨ ਦੀ ਅਗਵਾਈ ਦੇ ਹੇਠ ਉਸ ਪਿਆਰ ਨੂੰ ਵੰਡਣ ਦੇ ਲਈ, ਜਿਹੜਾ ਪਿਆਰ ਸਾਡੇ ਪ੍ਰਭੂ ਯਿਸੂ ਨੇ ਸਿਖਾਇਆ ਹੈ ਅੰਮ੍ਰਿਤਸਰ ਨਗਰੀ ਦੇ ਵਿੱਚ, ਔਰ ਅੱਜ ਅਸੀਂ ਸੇਂਟ ਪੌਲ ਚਰਚ ਅੰਮ੍ਰਿਤਸਰ ਤੋਂ ਉਸ ਪਿਆਰ ਨੂੰ ਵੰਡਣ ਦੇ ਲਈ, ਇਹ ਸੰਦੇਸ਼ਾ ਉਹਨਾਂ ਲੋਕਾਂ ਤੱਕ ਦੇਣ ਦੇ ਲਈ ਆਏ ਹਾਂ ਕਿ ਜਿਹੜੇ ਇਸ ਵੇਲੇ ਉਸ ਨਿਰਾਸ਼ਾ ਵਿੱਚ, ਦੁੱਖ ਦੇ ਵਿੱਚ, ਪੀੜਾ ਦੇ ਵਿੱਚ, ਉਸ ਦਰਦ ਦੇ ਵਿੱਚ ਇਹ ਮਾਹੌਲ ਨੂੰ ਜੀ ਰਹੇ ਨੇ। ਉਹਨਾਂ ਤੱਕ ਅਸੀਂ ਇਹ ਪਿਆਰ ਤੇ ਸੰਦੇਸ਼ ਵੰਡ ਰਹੇ ਹਾਂ।
ਤੀਹ ਅਪ੍ਰੈਲ ਨੂੰ ਸੈਂਟ ਪੌਲ ਚਰਚ ਤੋਂ ਇੱਕ ਕੈਂਡਲ ਮਾਰਚ ਕੱਢਿਆ ਗਿਆ ਅਤੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਜੋ ਪਹਿਲਗਾਮ ਵਿੱਚ ਸ਼ਹੀਦ ਹੋਏ ਸਨ। ਇਸ ਮੌਕੇ ਵੱਡੀ ਗਿਣਤੀ ਵਿੱਚ ਈਸਾਈ ਭਾਈਚਾਰੇ ਦੇ ਨੁਮਾਇੰਦੇ ਹਾਜ਼ਰ ਸਨ ਅਤੇ ਗੱਲਬਾਤ ਕਰਦਿਆਂ ਹੋਏ ਉਹਨਾਂ ਨੇ ਆਖਿਆ ਕਿ ਕੇਂਦਰ ਸਰਕਾਰ ਨੂੰ ਉਹਨਾਂ ਲੋਕਾਂ ਦੇ ਉੱਪਰ ਖਿਲਾਫ ਸਖਤ ਕਦਮ ਚੁੱਕਣੇ ਚਾਹੀਦੇ ਹਨ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। Amritsar Fastway khabarnama ਲਈ ਰਕੇਸ਼ ਕੁਮਾਰ।